ਸਰਕਾਰ ਹਾਏ ਹਾਏ। ਹਾਏ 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 ਹਾਏ। ਸਰਕਾਰ ਹਾਏ ਹਾਏ। ਹਾਏ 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 ਹਾਏ। ਰੋਲ ਕੇ ਰੱਖਦਾ ਹਾਏ ਹਾਏ।
ਹੁਸ਼ਿਆਰਪੁਰ ਦੇ ਸਰਕਾਰੀ ਕਾਲਜ 'ਚ ਕੰਮ ਕਰਦੇ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਹੁਸ਼ਿਆਰਪੁਰ ਸਰਕਾਰੀ ਕਾਲਜ ਦੇ ਮੇਨ ਗੇਟ ਬਾਹਰ dharna ਮਾਰ ਦਿੱਤਾ ਗਿਆ ਤੇ ਇਸ ਧਰਨੇ 'ਚ ਪ੍ਰੋਫੈਸਰਾਂ ਨੂੰ ਵਿਦਿਆਰਥੀਆਂ ਦਾ ਵੀ ਸਾਥ ਮਿਲਿਆ ਹੈ ਤੇ ਵਿਰੋਧੀ ਧਿਰਾਂ ਦਾ ਵੀ ਸਾਥ ਹਾਸਲ ਹੋਇਆ ਹੈ। ਦਰਅਸਲ 2 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ 1158 ਪ੍ਰੋਫੈਸਰਾਂ ਦੀਆਂ ਭਰਤੀਆਂ ਕੀਤੀਆਂ ਗਈਆਂ ਸੀ ਤੇ ਜਿਨ੍ਹਾਂ ਨੂੰ ਅੱਧੀ ਰਾਤ ਨੂੰ ਆ ਜਿਹੜਾ ਉਹ ਕਾਲਜਾਂ ਦੇ ਵਿੱਚ ਜੁਆਇਨ ਕਰਵਾਇਆ ਗਿਆ ਸੀ। ਤਾਂ ਉਸ ਵਕਤ ਵੀ ਜਦੋਂ ਗੈਸਟ ਫੈਕਲਟੀ ਅਧਿਆਪਕਾਂ ਨੂੰ ਇਸ ਬਾਬਤ ਪਤਾ ਚੱਲਦਾ ਹੈ ਤਾਂ ਉਹਨਾਂ ਵੱਲੋਂ ਮੌਕੇ ਤੇ ਪਹੁੰਚਿਆ ਜਾਂਦਾ ਹੈ ਤੇ ਆਪਣਾ ਰੋਸ ਵਿਅਕਤ ਕੀਤਾ ਜਾਂਦਾ ਹੈ। ਤੇ ਅੱਜ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਦੇ ਬਾਹਰ dharna ਮਾਰ ਦਿੱਤਾ ਗਿਆ ਗੈਸਟ ਫੈਕਲਟੀ ਪ੍ਰੋਫੈਸਰਾਂ ਵੱਲੋਂ ਤੇ ਇਸ ਧਰਨੇ ਨੂੰ ਜਿਹੜਾ ਵਿਦਿਆਰਥੀਆਂ ਦਾ ਸਾਥ ਵੀ ਮਿਲਿਆ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵਿਰੁੱਧ ਜੰਮ ਕੇ ਤਿੱਖੀ ਨਾਅਰੇਬਾਜ਼ੀ ਹੋਈ ਹੈ। ਸੋ ਵੱਡਾ ਰੋਸ਼ ਹੈ ਜਿਹੜਾ ਉਹ ਪ੍ਰੋਫੈਸਰਾਂ ਦੇ ਵਿੱਚ ਪਾਇਆ ਜਾ ਰਿਹਾ ਤੇ ਸਿੱਧੇ ਤੌਰ ਤੇ ਦੋਸ਼ ਲਾਇਆ ਜਾ ਰਿਹਾ ਕਿ ਚੋਣਾਂ ਤੋਂ ਪਹਿਲਾਂ, ਯਾਨੀ ਕਿ ਸੱਤਾ ਆਉਣ ਤੋਂ ਪਹਿਲਾਂ ਗੈਸਟ ਫੈਕਲਟੀ ਪ੍ਰੋਫੈਸਰਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਸੱਤਾ ਦੇ ਰੰਗ ਦੇ ਵਿੱਚ ਅਜਿਹੀ ਰੰਗ ਚੁੱਕੀ ਹੈ ਕਿ ਉਹਨਾਂ ਨੂੰ ਪ੍ਰੋਫੈਸਰਾਂ ਦੇ ਨਾਲ ਕੀਤੇ ਹੋਏ ਵਾਅਦੇ ਵੀ ਭੁੱਲ ਗਏ ਨੇ। ਤਾਂ ਉਹਨਾਂ ਵੱਲੋਂ ਚੋਰ ਮੋਰੀਆਂ ਰਾਹੀਂ 1158 ਪ੍ਰੋਫੈਸਰਾਂ ਦੀ ਉਹ ਭਰਤੀ ਕੀਤੀ ਗਈ ਹੈ। ਸੋ ਇਸ ਦੌਰਾਨ ਵਿਦਿਆਰਥੀਆਂ ਵੱਲੋਂ ਵੀ ਜਿਹੜੀ ਤਿੱਖੀ ਸ਼ਬਦਾਵਲੀ ਆ ਉਹ ਸਰਕਾਰ ਦੇ ਲਈ ਵਰਤੀ ਗਈ ਹੈ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਉਹ ਹਰਿਆਣਾ ਦੇ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਾ ਕੇ ਜਲੂਸ ਕੱਢਣਗੇ। ਸੋ ਕੀ ਹੈ ਪੂਰਾ ਮਾਮਲਾ, ਆਓ ਨਜ਼ਰ ਮਾਰਦੇ ਹਾਂ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਸਿੱਖਿਆ ਮੰਤਰੀ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਹਾਏ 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 ਹਾਏ। ਸਿੱਖਿਆ ਮੰਤਰੀ ਹਾਏ ਹਾਏ। ਸਿੱਖਿਆ ਮੰਤਰੀ ਹਾਏ ਹਾਏ। ਗੈਸਟ ਫੈਕਲਟੀ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਟੂਡੈਂਟ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਹਾਏ ਹਾਏ। ਹਾਏ ਹਾਏ।
ਹਾਏ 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 ਹੇਰਾ ਫੇਰੀ 420, ਹੇਰਾ ਫੇਰੀ 420, ਹੇਰਾ ਫੇਰੀ 420। ਮੁਰਦਾਬਾਦ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੰਦੂ ਸ਼ਰਮਾ। ਮੈਂ ਸਰਕਾਰੀ ਕਾਲਜ 'ਚ ਮੈਨੂੰ 17 ਸਾਲ ਹੋ ਗਏ ਲਗਾਤਾਰ ਇੱਥੇ ਪੜ੍ਹਾਉਂਦੇ ਨੂੰ। ਸਰਕਾਰ ਨੇ ਅੱਜ ਸਾਡੇ ਨਾਲ ਬਹੁਤ ਧੱਕਾਸ਼ਾਹੀ ਕੀਤੀ ਹੈ। ਸਾਡੀ ਜਗ੍ਹਾ ਤੇ 1158 ਨੂੰ ਲਿਆ ਕੇ ਬਿਠਾ ਦਿੱਤਾ ਔਰ ਅੱਜ ਅਸੀਂ ਸੜਕਾਂ ਤੇ ਰੁਲਣ ਤੇ ਮਜਬੂਰ ਹੋ ਗਏ। ਉਸ ਦਿਨ ਵੀ ਤੁਸੀਂ ਲਾਈਵ ਕੀਤਾ ਸੀ, ਤੁਹਾਡੇ ਜਾਣ ਤੋਂ ਬਾਅਦ ਇਹਨਾਂ ਨੇ ਲਗਾਤਾਰ 12:30 1 ਵਜੇ ਤੱਕ ਜਿਹੜੇ ਕਿ ਉਹਨਾਂ ਨੂੰ ਜੁਆਇਨਿੰਗਾਂ ਕਰਾਈਆਂ। ਜੇ ਬਿਲਕੁਲ ਸਿੱਧੇ ਰਸਤੇ ਆਉਂਦੇ ਜਾਂ ਕੋਰਟ ਦੀ ਸਹੀ ਭਰਤੀ ਸੀ ਜਾਂ ਫਿਰ ਸਭ ਕੁਝ ਫੇਅਰ ਹੋਇਆ ਹੁੰਦਾ, ਫਿਰ ਇਹ ਦਿਨੇ ਆਉਂਦੇ, ਇਹਨਾਂ ਨੂੰ ਰਾਤ ਦਾ ਆਉਣ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਸੀਗਾ।
ਇੱਕ ਸੀਗਾ ਕਿ ਜਦੋਂ ਚੋਣਾਂ ਸੀਗੀਆਂ ਪੰਜਾਬ ਦੇ ਵਿੱਚ ਸੱਤਾ ਤੋਂ ਪਹਿਲਾਂ, 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ, ਹਰਪਾਲ ਚੀਮਾ, ਈਵਨ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਉਸ ਵਕਤ ਦੇ ਹਲਕਾ ਇੰਚਾਰਜ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਨਾਲ ਆ ਕੇ ਬਹਿੰਦੇ ਸੀ, ਤਾਂ ਅੱਜ ਕੋਈ ਸਾਰ ਲੈਣ ਨਹੀਂ ਆ ਰਿਹਾ।
ਸਾਰੇ ਜੀ। ਨਹੀਂ, ਹਾਂਜੀ, ਅਸੀਂ ਸਾਰਿਆਂ ਕੋਲ ਗਏ ਵੀ, ਅਸੀਂ ਮੰਗ ਪੱਤਰ ਵੀ ਦਿੱਤੇ। ਡਾਕਟਰ ਰਵਜੋਤ ਤਾਂ ਜਿੱਦਾਂ ਦੇ ਮੰਤਰੀ ਬਣੇ, ਉਹ ਤਾਂ hoshiarpur ਆਏ ਨਹੀਂ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਆਣ ਕੇ ਇਹਨਾਂ ਦਾ ਹਾਲ ਪੁੱਛਿਆ ਜਾਵੇ। ਮੈਂ ਜਿੰਪਾ ਜੀ ਕੋਲ ਗਏ ਅਸੀਂ, ਉਹਨਾਂ ਨੇ ਵੀ ਇਹ ਕਹਿਤਾ ਸੀ ਸਰਕਾਰ ਨਾਲ ਗੱਲ ਕਰਾਂਗੇ। ਅਸੀਂ ਕੱਲ ਡਾਕਟਰ ਰਾਜ ਕੋ ਵੀ ਜਾ ਕੇ ਆਏ, ਉਹਨਾਂ ਨੂੰ ਵੀ ਸਾਨੂੰ ਲਾਰਾ ਲਾ ਕੇ ਤੋਰ ਦਿੱਤਾ। ਹਜੇ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਇਹ ਸਰਕਾਰਾਂ ਜਿਹੜੀਆਂ ਸਾਡੇ ਨਾਲ ਬੈਠ ਕੇ ਇਹ ਕਹਿੰਦੀਆਂ ਸੀ ਕਿ ਗਲਤ ਭਰਤੀ ਆ, ਅਸੀਂ ਇਹਦੀ ਸੀਬੀਆਈ ਜਾਂਚ ਕਰਵਾਵਾਂਗੇ, ਅੱਜ ਉਹਨਾਂ ਸਰਕਾਰਾਂ ਨੇ ਮਿਲ ਕੇ ਇਹਨੂੰ ਸਿਰੇ ਚੜਾ ਦਿੱਤਾ।
ਉਸ ਵਕਤ ਤੁਸੀਂ ਰਾਤ ਦੇ ਹਨੇਰੇ ਦੇ ਵਿੱਚ 12-1 ਵਜੇ ਤੱਕ ਧਰਨੇ ਤੇ ਬੈਠੇ ਰਹੇ, ਅੱਜ ਤੁਹਾਨੂੰ ਵਿਦਿਆਰਥੀਆਂ ਦਾ ਸਾਥ ਵੀ ਮਿਲਿਆ ਜੀ।
ਹਾਂਜੀ, ਉਸ ਦਿਨ ਵੀ ਵਿਦਿਆਰਥੀ ਆਉਣਾ ਚਾਹੁੰਦੇ ਸੀ, ਪਰ ਰਾਤ ਦਾ ਹਨੇਰਾ ਬਹੁਤ ਸੀ। ਅਸੀਂ ਵਿਦਿਆਰਥੀਆਂ ਨੂੰ ਕਿਸੇ ਵੀ ਸੰਕਟ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਸੀ। ਅਸੀਂ ਤਾਂ ਪਹਿਲਾਂ ਹੀ ਆਪਣੀਆਂ ਨੌਕਰੀਆਂ ਨੂੰ ਲੈ ਕੇ ਪਰੇਸ਼ਾਨ ਸੀ। ਅਸੀਂ ਲੋਕਾਂ ਦੇ ਜਾਂ ਜਿਹੜੇ ਬੱਚੇ ਜ਼ਿੰਮੇਵਾਰ ਆ ਸਾਡੇ, ਅਸੀਂ ਉਹਨਾਂ ਦੇ ਖਿਲਾਫ ਕੋਈ ਵੀ ਇਦਾਂ ਦੇ ਅੰਦੋਲਨ ਨਹੀਂ ਚਲਾਉਣਾ ਚਾਹੁੰਦੇ ਸੀ।
ਮੰਗ ਕੀ ਹੈ ਹੁਣ ਆਪਣੀ?
ਸਾਡੀ ਮੰਗ ਹੈ ਕਿ ਸਾਡੀਆਂ ਨੌਕਰੀਆਂ ਸੁਰੱਖਿਆ ਕਰੋ। ਜਿਹੜੀਆਂ ਸਰਕਾਰ ਨੇ ਸਾਨੂੰ ਪਹਿਲਾਂ ਸਲੈਬਾਂ 'ਚ ਵੰਡਿਆ ਸੀ ਜਾਂ ਸਾਡੇ ਤੇ ਕਈ ਤਰ੍ਹਾਂ ਦੀਆਂ ਰੋਕ ਲਾਈਆਂ ਸੀ, ਸਾਡਾ ਇੱਕ ਵੀ ਬੰਦਾ ਬਾਹਰ ਗਿਆ ਤਾਂ ਅਸੀਂ ਇੱਕ ਉਹਨਾਂ ਦੇ ਤਾਂ ਇੱਕ ਇੱਕ ਮਰਨ ਵਰਤ ਤੇ ਬੈਠੇ ਸੀ, ਸਾਡੇ ਹਜ਼ਾਰਾਂ ਨੇ ਬੈਠ ਜਾਣਾ, ਕਿਉਂਕਿ ਅਸੀਂ ਤਾਂ ਪਹਿਲੇ ਮਰੇ ਹਾਂ, ਮਰਿਆਂ ਨੂੰ ਕੀ ਮਾਰਨਾ।
ਹੋਈ ਉਸ ਵਕਤ principle ਮੈਮ ਦਾ ਵਤੀਰਾ ਜਿਹੜਾ ਬਹੁਤ ਇੱਕ ਉਹ
ਹਾਂਜੀ, ਉਹ ਅਸੀਂ ਉਹ ਕਹਿ ਦਿੰਦੇ ਆ ਕਿ principle ਮੈਡਮ ਨੂੰ ਵੀ ਪਿੱਛੇ ਆਰਡਰ ਆਏ ਸੀ। ਮੈਡਮ ਦਾ ਇਹ ਕਹਿਣਾ ਕਿ ਸਾਨੂੰ ਪਿੱਛੇ ਆਰਡਰ ਆਏ, ਸਾਨੂੰ ਉਹਨਾਂ ਆਰਡਰਾਂ ਦੀ ਪਾਲਣਾ ਕਰਨੀ ਚਾਹੀਦੀ। ਪਰ ਸਾਡੀ ਜਿਹੜੀ ਲੜਾਈ ਆ ਉਹ ਮੇਨ ਸਰਕਾਰ ਦੇ ਨਾਲ ਹੈ। ਸਰਕਾਰ ਦੇ ਕੋਲ ਪਾਵਰ ਆ, ਅਗਰ ਉਹ ਇਹਨਾਂ ਨੂੰ ਲਿਆ ਸਕਦੀ ਆ ਤਾਂ ਸਾਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਵੀ ਜਿਹੜੇ ਹੱਕ ਆ ਉਹਨਾਂ ਨੂੰ ਦਵਾ ਸਕਦੀ ਹੈ ਜਾਂ ਸਾਨੂੰ ਵੀ ਪੱਕਾ ਕਰ ਸਕਦੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ professor ਭਾਗਿਸ਼ਰੀ ਹੈ। ਮੈਂ ਪਿਛਲੇ 11 ਸਾਲਾਂ ਤੋਂ ਆਪਣੀਆਂ ਸੇਵਾਵਾਂ ਸਰਕਾਰੀ ਕਾਲਜ hoshiarpur ਵਿਖੇ ਦੇ ਰਹੀ ਹਾਂ।
ਕਿੰਨਾ ਕਿ ਹੁਣ ਫਿਊਚਰ ਤੁਹਾਨੂੰ ਆਪਣਾ ਸਿਕਿਉਰ ਲੱਗ ਰਿਹਾ ਜਿਸ ਤਰ੍ਹਾਂ?
ਫਿਊਚਰ ਸਰ ਸਿਕਿਉਰ ਹੀ ਨਹੀਂ ਹੈਗਾ। ਅਸੀਂ ਤਿੰਨ ਭੈਣਾਂ ਵਾਂ, ਮੇਰੀਆਂ ਦੋ ਭੈਣਾਂ ਸਰ, ਇੱਕ ਕੈਨੇਡਾ 'ਚ ਹੈ, ਇੱਕ ਯੂਕੇ 'ਚ ਹੈ। ਮੈਂ ਪੰਜਾਬ ਚੁਣਿਆ ਸਰ, ਜਾਣਾ ਚਾਹੁੰਦੀ ਮੈਂ ਵੀ ਜਾ ਸਕਦੀ ਸੀ। ਮੈਂ ਪੰਜਾਬ ਚੁਣਿਆ, ਮੈਂ ਇੱਥੋਂ ਦੇ ਬੱਚਿਆਂ ਨੂੰ ਪੜ੍ਹਾਉਣਾ ਚੁਣਿਆ। ਸਾਨੂੰ ਪਤਾ ਸਾਡਾ ਪਿਓ ਸਿਰ ਤੇ ਨਹੀਂ ਸੀ, ਸਾਡੀ ਮਾਂ ਨੇ ਸਾਨੂੰ ਕਿੱਦਾਂ ਪੜ੍ਹਾਇਆ। ਮੈਂ ਪੰਜਾਬ ਚੁਣਿਆ ਜੀ, ਮੈਂ ਇੱਥੋਂ ਦੇ ਯੂਥ ਨੂੰ ਪੜ੍ਹਾਉਣਾ ਚੁਣਿਆ। ਜਦੋਂ ਮੈਨੂੰ ਆਪਣਾ ਫਿਊਚਰ ਇੱਥੇ ਨਹੀਂ ਸੇਫ ਲੱਗਾ, ਮੈਂ ਆਪਣੀਆਂ ਭੈਣਾਂ ਨੂੰ ਬਿਲਕੁਲ ਕਿਹਾ ਕਿ ਤੁਸੀਂ ਬਾਹਰ ਜਾਓ, ਜਿਹੜੀ ਮਰਜ਼ੀ ਸਰਕਾਰ ਆਵੇ। ਕਿਸੇ ਸਰਕਾਰ ਨੇ ਅੱਜ ਤੱਕ ਸਾਡਾ guest facility ਦਾ ਕੁਝ ਨਹੀਂ ਕੀਤਾ।
ਬਹੁਤ ਉਮੀਦਾਂ ਸੀ ਇਸ ਸਰਕਾਰ ਤੋਂ, ਸਾਥ ਵੀ ਦਿੱਤਾ ਧਰਨਿਆਂ ਦੇ ਵਿੱਚ।
ਉਮੀਦ ਇਸ ਸਰਕਾਰ ਨੂੰ ਸਰ ਅਸੀਂ ਲਿਆਉਣ ਵਾਲੇ ਸੀ, ਇਸ ਸਰਕਾਰ ਨੂੰ ਅਸੀਂ ਲਿਆਉਣ ਵਾਲੇ ਸੀ। ਇਸ ਸਰਕਾਰ ਦਾ ਹਰ ਇੱਕ ਨੁਮਾਇੰਦਾ ਸਾਡੇ ਧਰਨਿਆਂ 'ਚ ਆ ਕੇ ਬੈਠਿਆ। ਉਦੋਂ ਇਹ ਜਿਹੜੇ ਵਾਅਦੇ ਕਰਦੇ ਸੀ, ਉਹ ਕਿੱਥੇ ਗਏ ਵਾਅਦੇ ਸਰ?
ਬਹੁਤ ਵੱਡੀਆਂ ਦੁਹਾਈਆਂ ਦਿੰਦੇ ਨੇ ਮੁੱਖ ਮੰਤਰੀ bhagwant mann.
ਕਿੱਥੇ ਗਏ ਸਰ?
ਮੁੱਖ ਮੰਤਰੀ ਨੇ ਤਾਂ ਇਹ ਗੱਲ ਕਹੀ ਹੈ ਕਿ ਜਿਹੜੀ ਯੂਥ ਹੈ ਮੈਂ ਉਹਨੂੰ ਬਾਹਰ ਨਹੀਂ ਜਾਣ ਦੇਣਾ।
ਬਤਾਇਓ ਮੁੱਖ
ਤਾਂ ਮਤਲਬ ਜਿਹੜੇ ਹੁਣ ਬੁੱਢੇ ਹੋ ਗਏ, ਉਹ ਬਾਹਰ ਦਿਹਾੜੀਆਂ ਲਾਉਣ ਜਾਣ। ਉਹ ਇਹ ਕਹਿੰਦਾ ਕਿ ਅਸੀਂ ਡੀ ਦੀਆਂ ਡਿਗਰੀਆਂ ਕਰ ਲਈਆਂ, 20-20 ਸਾਲ ਪੜ੍ਹਾ ਲਿਆ, ਸਾਨੂੰ ਹੁਣ ਤੁਹਾਡੇ ਕਾਲਜਾਂ 'ਚ ਲੋੜ ਨਹੀਂ, ਤਾਂ ਤੁਸੀਂ ਬਾਹਰ ਜਾ ਕੇ ਕਰੋ ਦਿਹਾੜੀਆਂ। ਤੇ ਸਾਡਾ ਪਰਿਵਾਰ ਕਿੱਥੇ ਜਾਏਗਾ? ਉਹ ਵੀ ਐਸੇ ਨੌਕਰੀਆਂ ਤੇ ਬੈਠਾ। ਵਾਸਤੇ ਤਾਂ ਤਨਖਾਹ ਨਹੀਂ ਦਿੰਦੇ ਚੱਜ ਦੀ। 11,000 ਰੁਪਇਆ ਫੜਾ ਦਿੰਦਾ ਝੋਲੀ 'ਚ ਤਾਂ ਮਹੀਨਾ ਚਲਾਓ, ਬਾਕੀ ਤਨਖਾਹ ਦਾ ਪਤਾ ਨਹੀਂ।
ਤੁਹਾਡੀ ਕਿੰਨੀ ਉਮਰ ਹੋ ਗਈ ਜੀ?
ਮੇਰੀ 43 ਸਾਲ ਉਮਰ ਹੋ ਗਈ ਹੈ।
ਕਿੰਨਾ ਕਿੰਨਾ ਤੁਹਾਨੂੰ ਇੱਥੇ
10 ਸਾਲ ਹੋ ਗਏ ਮੈਨੂੰ ਇਸ ਕਾਲਜ 'ਚ ਪੜ੍ਹਾਉਂਦੀ ਨੂੰ। ਕੀ ਕਰੇ ਬੰਦਾ?
ਕੀ ਹਿੱਸੇ ਆਇਆ ਫਿਰ 10 ਸਾਲਾਂ ਦੇ ਵਿੱਚ?
ਸਾਡੇ ਕੀ ਹਿੱਸੇ ਆਇਆ? ਅੱਛਾ, ਜੇ ਤਾਂ ਤੁਸੀਂ ਸਾਨੂੰ ਰੱਖਿਆ ਕੱਢ ਦੋ। ਸਾਡੇ ਤੋਂ ਪੜ੍ਹਾਈ ਦੇ ਨਾਲ ਇਹਨਾਂ ਨੇ ਕੀ ਕੀ ਨਹੀਂ ਕੰਮ ਕਰਾਇਆ। ਜਦੋਂ ਦੀ ਮੈਂ ਇਸ ਕਾਲਜ 'ਚ ਹਾਂ, ਵਰਕਲੋਡ ਦੇ ਅਕੋਰਡਿੰਗਲੀ 4 ਲੈਕਚਰ ਪੜ੍ਹਾਉਣੇ ਚਾਹੀਦੇ, 7 ਤੋਂ ਥੱਲੇ ਕਦੀ ਮੈਨੂੰ ਲੈਕਚਰ ਨਹੀਂ ਮਿਲੇ। 7 ਕਲਾਸਾਂ ਨੂੰ ਮੈਂ ਪੜ੍ਹਾਉਂਦੀ ਪਈ ਹਾਂ, 7 ਕਲਾਸਾਂ ਇਹਨਾਂ ਦੀਆਂ ਮੈਂ ਸਾਂਭਦੀ ਪਈ ਹਾਂ। ਇਹਨਾਂ ਦੀਆਂ ਗੇਟ ਤੇ ਡਿਊਟੀਆਂ ਦਿੰਦੇ ਆ ਅਸੀਂ, ਸਾਨੂੰ ਗੇਟ ਕੀਪਰ ਬਣਾਇਆ ਹੋਇਆ ਕਿ ਨਿਆਣਿਆਂ ਨੂੰ ਅਸੀਂ ਦੇਖੀਏ। ਥੋੜੀ ਥੋੜੀ ਦੇਰ ਬਾਅਦ ਹਰ ਡਿਊਟੀ guest facility ਦੀ, ਜਿਹੜਾ ਮਾੜਾ ਕੰਮ ਹੈ ਸੀਨੀਅਰ guest facility ਨੂੰ ਕੰਮ ਤੇ ਲਾ ਦਿਓ। ਮਤਲਬ ਸਾਡੇ ਤੋਂ ਮਜ਼ਦੂਰੀ ਕਰਾਈ ਇਹਨਾਂ ਨੇ, ਟੀਚਰ professor ਹੋਣ ਦੇ ਨਾਂ ਤੇ ਮਜ਼ਦੂਰੀ ਕੀਤੀ ਸਿਰਫ ਅਸੀਂ।
bhagwant mann ਵੀ ਇਹੀ ਕਹਿੰਦੇ ਨੇ, ਕਹਿੰਦੇ ਅਧਿਆਪਕਾਂ ਦਾ ਕੰਮ ਸਿਰਫ ਪੜ੍ਹਾਉਣਾ ਹੋਊਗਾ, ਕਦੀ ਵੋਟਾਂ 'ਚ ਡਿਊਟੀਆਂ ਲਾ ਦਿੰਦੇ ਆ, ਕਦੇ ਕੋਈ
ਹਾਂ, ਕਿਹੜਾ ਕਿਹੜਾ ਨਹੀਂ, ਵੋਟਾਂ 'ਚ ਡਿਊਟੀ ਕਿਉਂ ਨਹੀਂ ਦਿੰਦੇ? ਅੱਧੀ ਸਿੰਗਲ ਮਦਰ ਆ ਮੈਂ, ਅੱਧੀ ਰਾਤ ਨੂੰ ਸੀਕਰੀ ਪਿੰਡ 50 ਕਿਲੋਮੀਟਰ ਚੱਬੇਵਾਲ ਸਵੇਰੇ 3 ਵਜੇ ਨਿਕਲ ਕੇ ਡਿਊਟੀ ਦੇ ਕੇ ਆਈ ਮੈਂ।
ਗੱਲਾਂ ਹੀ ਆ ਸਿਰਫ।
ਕੀ ਸਿਕਿਉਰਿਟੀ ਹੈ ਮੇਰੀ ਜੇ ਮੈਂ ਮਰ ਗਈ? ਕੋਈ ਮਤਲਬ ਨਹੀਂ ਕਿਸੇ ਨੂੰ, ਕੋਈ ਮਤਲਬ ਕਿ ਮੇਰੇ ਨਿਆਣੇ ਵੀ ਰੁਲ ਜਾਣ, ਕੋਈ ਮਤਲਬ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ।
ਠੀਕ ਹੈ। ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਰਣਜੀਤ ਕੌਰ ਆ।
ਤੇ ਕਿਵੇਂ ਵੇਖਦੇ ਹੋ ਅਧਿਆਪਕਾਂ ਦਾ ਜਿਹੜਾ ਫਿਊਚਰ ਆ, ਕਹਿੰਦੇ ਉਹ ਸਿਕਿਉਰ ਨਹੀਂ ਰਿਹਾ, ਤੇ ਅੱਜ ਤੁਸੀਂ ਵੀ ਧਰਨੇ ਤੇ ਬੈਠੇ ਹੋ ਉਹਨਾਂ ਦੇ ਨਾਲ ਆ ਕੇ।
ਬਿਲਕੁਲ ਬਿਲਕੁਲ ਸਰ, ਸਾਰੇ ਟੀਚਰਸ ਨੂੰ ਇੰਨਾ ਟਾਈਮ ਹੋ ਗਿਆ ਇੱਥੇ ਪੜ੍ਹਾਉਂਦੇ ਹੋਇਆਂ ਨੂੰ, ਉਹਨਾਂ ਨੂੰ ਕੋਈ ਮਤਲਬ ਅਜੇ ਤੱਕ ਪੱਕੇ ਨਹੀਂ ਕੀਤਾ ਹੋਇਆ। ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਇਸ ਟੀਚਰ ਕਾਲਜ ਦੇ ਲੇਖੇ ਲਾਈ ਤੀ, ਉਹਨਾਂ ਨੂੰ ਇਹਨਾਂ ਨੇ ਅੱਧੀ ਰਾਤ ਨੂੰ ਕੱਢ ਕੇ ਬਾਹਰ ਕਰਤਾ। ਉਹਨਾਂ ਨੂੰ ਐਟਲੀਸਟ ਉਹਨਾਂ ਨੂੰ ਅੰਦਰ ਵੀ ਨਹੀਂ ਜਾਣ ਦਿੱਤਾ। ਅੱਧੀ ਰਾਤ ਨੂੰ ਕਿਹੜੀਆਂ ਭਰਤੀਆਂ ਹੋ ਰਹੀਆਂ ਐਤਕੀ ਵੀ ਜਿਹੜੀਆਂ ਰਾਤ ਦੇ ਹਨੇਰੇ ਵਿੱਚ ਕਰਦੇ ਪਏ ਆ?
ਇਹ ਜਿਹੜੀਆਂ ਸਰਕਾਰਾਂ ਬਹੁਤ ਗਲਤ ਕਰਦੀਆਂ ਪਈਆਂ, ਸਾਡੇ ਟੀਚਰਾਂ ਨਾਲ ਸਰਾਸਰ ਨਾ ਇਨਸਾਫੀ ਆ ਇਹ। ਉਹਨਾਂ ਨੇ
bhagwant mann ਕਹਿੰਦੇ ਆਪਾਂ ਯੂਥ ਨੂੰ ਬਾਹਰ ਨਹੀਂ ਜਾਣ ਦੇਣਾ, ਕਿਉਂਕਿ ਤੁਸੀਂ ਵੀ ਇੱਥੇ ਸਾਰੇ ਯੂਥ ਖੜੇ ਹੋ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ professor ਦਾ ਕਿੱਤਾ ਚੁਣਨਾ ਹੋਵੇ ਤਾਂ ਤੁਹਾਨੂੰ ਆਪਣਾ ਜਾਂ ਤੁਹਾਡੇ ਗੁਰੂਆਂ ਦਾ ਹੀ ਨਹੀਂ ਫਿਊਚਰ ਇੱਥੇ ਸੇਵ ਹੈਗਾ ਤੇ ਤੁਹਾਡਾ ਫਿਊਚਰ ਕੀ ਆ?
ਹਾਂਜੀ, ਬਿਲਕੁਲ। ਸਾਡਾ ਕਿੱਥੋਂ ਹੋਗਾ ਸਰ?
ਜੀ।
ਯੂਥ ਜਾਂਦੀ ਹੈ ਇਸ ਕਰਕੇ ਬਾਹਰ, ਇੱਥੇ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ ਪਈ। ਸਰਕਾਰਾਂ ਐਡੇ ਐਡੇ ਵੱਡੇ ਵਾਅਦੇ ਕਰਦੀਆਂ ਪਰ ਦਿੰਦੀਆਂ ਕੁਛ ਵੀ ਨਹੀਂ। ਉਹ ਸਾਡੇ ਟੀਚਰਾਂ ਵੱਲ ਦੇਖ ਕੇ ਦੇਖੋ ਕਿੱਦਾਂ ਬੈਠੇ ਹੋਏ ਬਾਹਰ, ਉਹਨਾਂ ਨੂੰ ਇੰਨਾ ਵੀ ਹੈ ਨਹੀਂਗਾ ਵੀ ਅਸੀਂ ਉਹਨਾਂ ਨੂੰ ਪੱਕੇ ਕਰੀਏ। ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਰੱਖਾਂਗੇ, ਉਹਨਾਂ ਨੂੰ ਤੁਸੀਂ ਪੱਕੇ ਕਰੋ। ਇੰਨਾ ਟਾਈਮ ਉਹਨਾਂ ਨੂੰ ਇੱਥੇ ਹੋ ਗਿਆ ਪੜ੍ਹਾਉਂਦਿਆਂ ਨੂੰ, ਉਹਨਾਂ ਨੂੰ ਪੱਕੇ ਤਾਂ ਕਰਨਾ ਚਾਹੀਦਾ ਆ। ਤੁਸੀਂ ਨਵੀਆਂ ਜੁਆਇਨਿੰਗ ਜੇ ਕੀਤੀਆਂ ਆ, ਤੁਸੀਂ ਉਹਨਾਂ ਨੂੰ ਕਰੋ ਵੀ ਇਹਨਾਂ ਨੂੰ ਤਾਂ ਕਮ ਸੇ ਕਮ ਪੱਕੇ ਕਰੋ। ਇਹਨਾਂ ਨੂੰ ਥੋੜ੍ਹੀ ਨਾ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਰੋਟੀ ਖਵਾਉਣੀ ਆ। ਤੁਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਬਾਹਰ ਖੜੇ ਹੋ ਜਾਓ, ਨਾ ਉਹਨਾਂ ਨੂੰ principle ਮੈਮ ਨੇ ਅੰਦਰ ਵੜਨ ਦਿੱਤਾ, ਇੱਥੋਂ ਤੱਕ ਉਹਨਾਂ ਨੂੰ ਪਾਣੀ ਤੱਕ ਨਹੀਂ ਭਰਨ ਦਿੱਤਾ। ਸਾਡੇ ਮੈਡਮ ਕੰਧਾਂ ਟੱਪ ਕੇ ਕਾਲਜ ਦੇ ਅੰਦਰ ਐਂਟਰ ਹੋਏ। ਇਹ ਕਿੱਥੋਂ ਦਾ ਇਨਸਾਫ ਆ? ਹਾਲਾਂਕਿ ਉਹ ਇੱਥੇ ਪੜ੍ਹਾਉਂਦੇ ਪਏ ਆ, ਉਹਨਾਂ ਨੂੰ ਅੰਦਰ ਤੱਕ ਨਹੀਂ ਇਹਨਾਂ ਨੇ ਵੜਨ ਦਿੱਤਾ ਸੀਗਾ।
ਸੋ ਸਭ ਧਰਨੇ ਦੇ ਵਿੱਚ ਪਹੁੰਚੇ ਹੋ, guest facility ਪ੍ਰੋਫੈਸਰਾਂ ਦਾ dharna ਚੱਲ ਰਿਹਾ ਹੈ। ਸਰਕਾਰ ਨੇ ਕਹਿੰਦੇ ਦੋਸ਼ ਲਾਇਆ ਜਾ ਰਿਹਾ ਕਿ ਇਹ ਗਲਤ ਢੰਗ ਦੇ ਨਾਲ ਰਾਤ ਦੇ ਹਨੇਰੇ ਦੇ ਵਿੱਚ ਜੁਆਇਨਿੰਗ ਕਰਵਾਈ ਹੈ 1158 ਦੀ।
ਦੇਖੋ, ਜਿਹੜਾ ਅਧਿਆਪਕ ਹੁੰਦਾ, ਟੀਚਰ ਹੁੰਦਾ, ਉਹਦੇ ਬਾਰੇ ਕਿਹਾ ਜਾਂਦਾ ਕਿ ਇਹ ਦੇਸ਼ ਦਾ ਨਿਰਮਾਤਾ ਹੈ, ਕਿਉਂਕਿ ਉਹਨਾਂ ਨੇ ਬੱਚਿਆਂ ਨੂੰ ਜਿਹੜੀ ਸੇਧ ਦੇਣੀ ਆ, ਉਹਦੇ ਮੁਤਾਬਕ ਹੀ ਕਿਸੇ ਵੀ ਕੰਟਰੀ ਦਾ ਭਵਿੱਖ ਬਣਦਾ ਆ। ਸੋ ਜਿਹਨੂੰ ਬੱਚਿਆਂ ਦੇ ਭਵਿੱਖ ਦਾ, ਦੇਸ਼ ਦਾ ਨਿਰਮਾਤਾ ਕਿਹਾ ਜਾਂਦਾ, ਅੱਜ ਉਹ ਸੜਕਾਂ 'ਤੇ ਧਰਨੇ ਲਈ ਬੈਠੇ ਆ, students ਵੀ ਉਹਨਾਂ ਦੀ ਫੇਵਰ 'ਚ ਬੈਠੇ ਆ। ਬਹੁਤ ਵੱਡੀ ਤਰਾਸਦੀ ਹੈ ਇਸ ਸਰਕਾਰ ਦੀ। ਔਰ ਮੈਂ ਸਮਝਦਾ ਕਿ ਬਾਕੀ ਸਭ ਨਾਲ ਤਾਂ ਧੋਖੇ ਹੋਏ ਹੋਏ ਆ, ਜਿਹੜਾ ਟੀਚਿੰਗ ਕਲਾਸ ਆ, ਅਧਿਆਪਕ ਆ, ਉਹਨਾਂ ਨਾਲ ਸਭ ਤੋਂ ਵੱਡੇ ਧੋਖੇ ਹੋਏ ਆ। ਇੱਕ ਟੀਚਰ ਉਹ ਕੱਚੇ ਅਧਿਆਪਕਾਂ ਦੀ ਟੈਂਕੀ 'ਤੇ ਬੈਠੀ ਸੀ, ਕੇਜਰੀਵਾਲ ਨੇ ਉਹ ਤੋਂ ਰੱਖੜੀ ਬਣਾ ਲਈ ਉਤਾਰ ਕੇ ਉਹਨੂੰ ਟੈਂਕੀ 'ਤੇ, ਤੇ ਉਹਨਾਂ ਨੂੰ ਵਾਅਦਾ ਕਰਕੇ ਗਏ ਵੀ ਮੈਂ ਪੱਕੇ ਕਰਾਂਗਾ ਸਭ ਨੂੰ, ਸਰਕਾਰ ਆਉਣ ਦਿਓ। ਲੱਗਦਾ ਉਹਨਾਂ ਨੂੰ ਯਕੀਨ ਹੀ ਨਹੀਂ ਸੀ ਸਰਕਾਰ ਆਊਗੀ, ਤੇ ਉਹ ਟੀਚਰ ਹਾਲੇ ਵੀ ਥਾਂ ਥਾਂ 'ਤੇ ਧੱਕੇ ਖਾ ਰਹੇ ਉਹ ਕੱਚੇ
ਸੋ ਸਾਹਿਬ, ਇਹਨਾਂ ਨੂੰ ਕਈ ਟੀਚਰ ਇਦਾਂ ਦੇ ਨੇ 15 15 20 20 ਸਾਲ ਹੋ ਗਏ ਨੇ ਇਹਨਾਂ ਨੂੰ।
ਇਹ ਅਧਿਆਪਕ ਜਿਹੜੇ guest facility ਲੈਕਚਰਰਸ ਹੈਗੇ ਆ, ਇਹ ਪਿਛਲੇ 15-20 ਸਾਲਾਂ ਤੋਂ ਬੱਚਿਆਂ ਨੂੰ ਪੜ੍ਹਾ ਰਹੇ ਆ। ਇਹਨਾਂ ਦੇ ਪੜ੍ਹੇ ਬੱਚੇ ਵੱਡੇ ਵੱਡੇ ਅਫਸਰ ਵੀ ਬਣੇ ਆ, ਔਰ ਜਿਹੜੇ ਭਰਤੀ ਹੋਏ ਆ ਉਹ ਵੀ ਇਹਨਾਂ ਦੇ ਪੜ੍ਹਾਏ ਹੋਏ ਹੀ ਆ ਇਹਨਾਂ ਨੇ। ਪਰ ਇੱਕਦਮ ਮੱਖਣ ਚੋਂ ਬਾਲ ਮੰਗਰ ਜਿੱਦਾਂ ਕੱਢ ਕੇ ਸਿੱਟ ਦੇਣਾ, ਔਰ ਇਸ ਗੱਲ ਦੇ ਬਾਵਜੂਦ ਕਿ ਬਹੁਤ ਵੱਡੇ ਵੱਡੇ ਇਹਨਾਂ ਨੂੰ ਆਸ਼ਵਾਸਨ ਦਿੱਤੇ, ਭਰੋਸੇ ਦਿੱਤੇ, ਵਾਅਦੇ ਕੀਤੇ ਕਿ ਸਾਡੀ ਸਰਕਾਰ ਬਣਨ ਦਿਓ। ਮੈਂ ਵੀਡੀਓ ਕਲਿੱਪ ਸੁਣੀਆਂ ਆ ਜਿਹੜੀਆਂ ਇਹਨਾਂ ਦੇ ਕੋਲ ਆ, ਕੇਜਰੀਵਾਲ ਦੀ, ਆਪਣੇ ਸੰਧਵਾਂ ਦੀ, ਹਰਪਾਲ ਚੀਮਾ ਦੀ, ਕਲੀਅਰ ਕੱਟ ਇਹਨਾਂ ਨੂੰ ਆਸ਼ਵਾਸਨ ਦੇ ਰਹੇ, ਤੁਸੀਂ ਸਾਨੂੰ ਵੋਟਾਂ ਪਾਓ ਤੇ ਅਸੀਂ ਸਰਕਾਰ ਬਣਾਓ ਤੇ ਸਾਡੀ ਸਰਕਾਰ ਬਣਦੇ ਸਾਰ ਤੁਹਾਨੂੰ ਪੱਕੇ ਕਰਾਂਗੇ।
ਹਰਪਾਲ ਚੀਮਾ।
ਔਰ ਹਾਈ ਕੋਰਟ ਦੀ ਬੈਂਚ ਨੇ ਇਹਨਾਂ ਦੀ ਭਰਤੀ ਵੀ ਰੱਦ ਕਰਤੀ, ਕਿਉਂਕਿ ਇਹ ਭਰਤੀ ਜਦੋਂ ਹੋਈ ਸੀ ਉਦੋਂ ਹੀ ਸਾਰੀ ਆਪੋਜੀਸ਼ਨ ਨੇ, ਚੰਨੀ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਜਾਂਦੇ ਜਾਂਦੇ ਭਰਤੀ ਕੀਤੀ ਸੀ ਘਪਲੇਬਾਜ਼ੀ ਨਾਲ, ਤੇ ਭਰਤੀ ਦੇ ਖਿਲਾਫ ਸਵਾਲ ਵੀ ਉੱਠੇ ਸੀ ਔਰ ਲੋਕੀ ਹਾਈ ਕੋਰਟ 'ਚ ਵੀ ਗਏ ਸੀ। ਹਾਈ ਕੋਰਟ ਨੇ ਰੱਦ ਕਰਤੀ ਸੀ ਭਰਤੀ। ਜੇ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤਾਂ ਉਹ ਹਾਈ ਕੋਰਟ ਦਾ ਫੈਸਲਾ ਉਹਨੂੰ ਫਾਈਨਲ ਮੰਨ ਲੈਂਦੇ, ਉੱਪਰ ਜਾਣ ਦੀ ਕੀ ਲੋੜ ਸੀ? ਉੱਪਰ ਜਾ ਕੇ ਜਿਸ ਤਰ੍ਹਾਂ ਵੀ ਇਹਨਾਂ ਨੇ ਜੱਜਮੈਂਟ ਇਹਨਾਂ ਦੇ ਹੱਕ 'ਚ ਹੋਈ ਆ ਸਰਕਾਰ ਦੇ, ਉਹ ਸਰਕਾਰ ਲਈ ਬੜੀ ਸ਼ਰਮ ਦੀ ਗੱਲ ਆ। ਆਪਣੇ ਵਾਅਦੇ ਤੋਂ ਮੁੱਕਰੀ ਆ। ਸਰਕਾਰ ਦੇ ਸਾਰੇ ਮੰਤਰੀ ਅੱਜ ਕੱਲ੍ਹ ਵੱਡੀਆਂ ਅਹੁਦਿਆਂ ਤੇ ਬੈਠੇ ਜਿਹੜੇ ਇਹਨਾਂ ਨੂੰ ਕਰਦੇ ਸੀ।
ਸਭ ਸਵਾਲ ਉਹੀ ਆ ਕਿ 15 15 20 20 ਸਾਲ ਹੋ ਗਏ ਆ, ਤੁਹਾਡੀ ਸਰਕਾਰ ਵੀ ਰਹੀ ਹੈ, ਤੁਹਾਡੀ ਸਰਕਾਰ ਨੇ ਕਿੰਨੀ ਕੁ ਸਹੂਲਤ ਦਿਖਾਈ ਇਹਨਾਂ ਤੇ?
ਔਰ ਇਹ ਨਹੀਂ, ਸਾਡੀ ਸਰਕਾਰ ਵੇਲੇ ਦੇਖੋ, ਸਾਡੀ ਸਰਕਾਰ ਵੇਲੇ ਇਹ ਤਾਂ ਨਵੇਂ ਨਵੇਂ ਲੱਗੇ ਸੀ ਉਦੋਂ, ਇਹ ਸਾਡੇ ਕੋਲ ਆਏ, ਇੱਕ ਕਮੇਟੀ ਬਣਾਈ ਹੋਈ ਸੀਗੀ, ਉਹਦੇ 'ਚ ਮੈਂ ਚੇਅਰਮੈਨ ਸੀਗਾ, ਨਾਲ ਫਾਈਨੈਂਸ ਮਿਨਿਸਟਰ ਸੀ, ਨਾਲ ਹੋਰ ਦੋ ਮੰਤਰੀ ਸੀਗੇ। ਇਹਨਾਂ ਨੇ ਕਿਹਾ ਕਿ ਸਾਨੂੰ ਪੈਸੇ ਬਹੁਤ ਘੱਟ ਮਿਲਦੇ ਆ। ਇਹਨਾਂ ਦੀ ਇਹੀ ਮੰਗ ਸੀ ਉਸ ਵੇਲੇ। ਅਸੀਂ ਇਹਨਾਂ ਦੇ ਪੈਸੇ ਮੂੰਹ ਮੰਗੇ ਵਧਾ ਦਿੱਤੇ ਸੀਗੇ। ਉਹਦੇ ਬਾਅਦ ਕਿਸੇ ਨੇ ਨਹੀਂ ਵਧਾਇਆ, ਇਹਨਾਂ ਨੂੰ ਪੁੱਛਿਆ ਵੀ ਨਹੀਂ ਕਿਸੇ ਨੇ। ਜਦੋਂ ਇਹਨਾਂ ਦੀ ਕਾਫੀ ਜ਼ਿਆਦਾ ਐਕਸਪੀਰੀਅੰਸ ਹੋ ਗਿਆ ਇਹਨਾਂ ਨੂੰ ਅਸੀਂ ਤਾਂ ਬਿਨਾਂ ਆਸ਼ਵਾਸਨ ਦਿੱਤੇ ਇਹਨਾਂ ਦਾ ਕੰਮ ਕੀਤਾ, ਤੇ ਜਿਨ੍ਹਾਂ ਨੇ ਇਹਨਾਂ ਤੋਂ ਵੋਟਾਂ ਲਈਆਂ ਔਰ ਇਹਨਾਂ ਕਰਕੇ ਬਹੁਤ ਸਾਰੇ students ਨੇ ਵੋਟਾਂ ਪਾਈਆਂ, ਉਹਨਾਂ ਨੂੰ ਕੀ ਜਵਾਬਦੇਹ ਨਹੀਂ ਹੈ ਜਿਹੜੇ ਸਾਰੇ ਲੀਡਰ ਹੈਗੇ ਸਰਕਾਰ ਦੇ? ਸੋ ਘੱਟ ਤੋਂ ਘੱਟ ਆਪਣੇ ਵਾਅਦੇ ਤੋਂ ਤਾਂ ਨਾ ਮੁੱਕਰੋ। ਅਸੀਂ ਤਾਂ ਵਾਅਦਾ ਕੋਈ ਕੀਤਾ ਨਹੀਂ ਸੀ ਇਹਨਾਂ ਨਾਲ, ਅਸੀਂ ਤਾਂ ਵਾਅਦੇ ਤੋਂ ਬਗੈਰ ਵੀ ਇਹਨਾਂ ਦੀ ਹੈਲਪ ਕੀਤੀ ਸੀ। ਸੋ ਇਹ ਮਾਣ ਹੋਣਾ ਚਾਹੀਦਾ ਅਧਿਆਪਕ ਦਾ। ਸਭ ਤੋਂ ਵੱਡੀ ਗੱਲ ਆ ਕਿ ਅੱਜ ਕੱਲ੍ਹ ਇਲੈਕਸ਼ਨ ਚੱਲ ਰਿਹਾ, ਹਰਿਆਣੇ 'ਚ ਵੀ ਚੱਲ ਰਿਹਾ, ਇੱਥੇ ਪੰਚਾਇਤਾਂ ਦਾ ਵੀ ਚੱਲ ਰਿਹਾ, ਔਰ ਖੁਸ਼ ਕਰਨ ਲਈ ਉਹਨਾਂ ਨੂੰ ਰਾਤ ਨੂੰ ਭਰਤੀਆਂ ਕੀਤੀਆਂ ਗਈਆਂ। ਮੈਂ ਨਹੀਂ, ਮੇਰਾ ਵੀ ਬੜਾ ਐਕਸਪੀਰੀਅੰਸ ਹੈ ਐਡਾ ਲੰਬਾ, ਮੈਂ ਮਿਨਿਸਟਰ ਰਿਹਾ 6 7 8 ਮਹਿਕਮਿਆਂ 'ਚ, ਕਿ ਰਾਤ ਨੂੰ ਕਾਲਜ ਖੋਲ੍ਹ ਲਓ, ਰਾਤ ਨੂੰ ਆਫਿਸ ਖੋਲ੍ਹ ਲਓ, ਰਾਤ ਨੂੰ ਜੁਆਇਨਿੰਗਾਂ ਸ਼ੁਰੂ ਕਰ ਦਿਓ ਦੇਣੀਆਂ। ਇਹ ਆਪਣੇ ਆਪ 'ਚ ਦੱਸਦਾ ਕਿ ਦਾਲ 'ਚ ਕਾਲਾ ਨਹੀਂ, ਦਾਲ ਹੀ ਕਾਲੀ ਆ। ਜੇ ਇਹ ਸਹੀ ਹੁੰਦੇ, ਸਾਫ਼ ਹੁੰਦੇ, ਚਿੱਟੇ ਹੁੰਦੇ, ਤਾਂ ਇਹਨਾਂ ਨੂੰ ਕੋਈ ਹਰਜ ਨਹੀਂ ਸੀ ਸਵੇਰੇ ਜੁਆਇਨਿੰਗ ਦੇਣ ਦਾ। ਪੰਚਾਇਤ ਇਲੈਕਸ਼ਨਾਂ ਵੀ ਪ੍ਰਭਾਵਿਤ ਕੀਤੀ ਆ, ਕੋਡ ਆਫ ਕੰਡਕਟ ਵੀ ਜਿਹੜਾ ਇਹਨਾਂ ਨੇ ਉਲੰਘਣਾ ਕੀਤੀ ਆ, ਔਰ ਜੋ ਇਹਨਾਂ ਨਾਲ ਧੱਕਾ ਦਿੱਤਾ, ਇਹਨਾਂ ਦੀ ਜਿਹੜੀ ਹਾਲਾਤ ਇਸ ਵੇਲੇ, ਉਮਰਾਂ ਇਹਨਾਂ ਦੀਆਂ ਲੰਘ ਚੁੱਕੀਆਂ, ਹੋਰ ਕਿਤੇ ਜਾ ਨਹੀਂ ਸਕਦੇ। ਸੋ ਜੋ ਇਹਨਾਂ ਦੀ ਹਾਲਤ ਆ, ਪਰਿਵਾਰ ਇਹਨਾਂ ਤੇ ਡਿਪੈਂਡੈਂਟ ਆ, ਉਹ ਦੇਖੇ ਨਹੀਂ ਜਾਂਦੇ। ਸਰਕਾਰ ਨੂੰ ਪਤਾ ਨਹੀਂ ਰਹਿਮ ਆਉਣਾ ਕਿ ਨਹੀਂ ਆਉਣਾ, ਪਰ ਇਹਨਾਂ ਦੀਆਂ ਆਹਾਂ ਇਹ ਸਰਕਾਰ ਨੂੰ ਜ਼ਰੂਰ ਲੱਗਣਗੀਆਂ, ਇਹਨਾਂ ਨੂੰ ਮੈਨੂੰ ਪੱਕਾ ਯਕੀਨ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.